ਭੈਣ ਜੀ, ਕੀ ਕਹਿਣ ਡਏ ਸੀ ਤੁਸੀਂ ਕਿ ਸਿਮਰਤ ਨੂੰ ਹਸਪੀਟਲ ਲੈ ਕੇ ਚੱਲੇ ਜੇ?
ਹਾਂਜੀ।
ਚੰਗਾ ਹੋਇਆ, ਮੈਂ ਤਾਂ ਹਜੇ ਤੁਰਨ ਹੀ ਲੱਗੀ ਸੀ, ਰੁਕ ਗਈ ਮੈਂ, ਵਧੀਆ ਹੋ ਗਿਆ।
ਤਾਈ ਆਈ ਹੈ ਤੇ ਮੈਂ ਉਹਨੂੰ ਆਖਿਆ ਸੀ ਵੇਖੋ।
ਅੱਛਾ, ਅੱਛਾ।
ਤੇ ਉਹ ਆਂਦੀ ਵੀ ਨਹੀਂ, ਹਸਪੀਟਲ ਲੈ ਕੇ ਆਪਾਂ ਚੱਲੀਏ।
ਹਾਂ।
ਤੇ ਫਿਰ ਉਹਨੂੰ ਆਪਾਂ ਰਾਣੇ ਨੂੰ ਫੋਨ ਕੀਤਾ ਹੈ, ਰਾਣਾ ਆਉਂਦਾ ਤੇ ਫਿਰ ਆਪਾਂ ਉਹਨੂੰ ਹਸਪੀਟਲ ਲੈ ਕੇ ਜਾਂਦੇ ਹਾਂ।
ਅੱਛਾ, ਅੱਛਾ, ਤੇ ਚਲੋ ਮੈਂ ਵੀ ਤੁਹਾਡੇ ਨਾਲ ਚੱਲਦੀ ਹਾਂ।
ਮੇਰੀ ਸੁਣੋ ਗੱਲ, ਜੇ ਤੁਸੀਂ ਸਾਡੇ ਨਾਲ ਚੱਲੋਗੇ, ਖੜਨ ਨੂੰ ਤੇ ਲਾ ਖੜਦੀ ਆ ਵੀ ਚੱਲੀਏ ਆਪਾਂ ਵੀ ਨਾਲ, ਸਾਰੇ ਚੱਲੀਏ। ਜੇ ਆਪਾਂ ਸਾਰੇ ਚਲੇ ਗਏ ਤੇ ਘਰ ਕੌਣ ਰਹੇਗਾ? ਤੇ ਤੁਸੀਂ ਘਰ ਰਹੋਗੇ, ਉੱਥੋਂ ਮੈਂ ਕੀ ਪਤਾ ਤੱਤਾ ਮੰਗਣਾ, ਠੰਡਾ ਮੰਗਣਾ, ਕਿਸ ਚੀਜ਼ ਦੀ ਲੋੜ ਹੈ ਉੱਥੇ, ਤੁਸੀਂ ਭੇਜ ਤੇ ਦੋਗੇ, ਸਿਆਣੇ ਹੈਗੇ ਜੇ, ਸ਼ੰਮੀ ਨੂੰ ਕੁਛ ਪਤਾ ਨਹੀਂ ਲੱਗਣਾ।
ਭੈਣ ਜੀ, ਹਸਪਤਾਲ ਅੱਜ ਕੱਲ੍ਹ ਸਾਰਾ ਕੁਝ ਤੇ ਮਿਲ ਜਾਂਦਾ।
ਉਹ ਨਹੀਂ ਭੈਣ, ਜਿਹੜੀ ਘਰ ਦੀ ਚੀਜ਼ ਹੁੰਦੀ, ਘਰ ਦੀ ਹੁੰਦੀ। ਹਸਪਤਾਲਾਂ ਤੋਂ ਆਪਾਂ ਕੁਛ ਨਹੀਂ ਲੈਣਾ, ਬਾਹਰ ਦੀ ਚੀਜ਼ ਨਹੀਂ ਲੈਣੀ, ਅੰਦਰ ਹੀ ਤੱਤਾ ਠੰਡਾ ਜੋ ਵੀ ਹੋ, ਮੈਂ ਫੋਨ ਕਰੂੰਗੀ, ਤੁਸੀਂ ਉਹ ਬਣਾ ਕੇ ਭੇਜਣਾ। ਤੁਸੀਂ ਘਰ ਰਹੋ, ਤੁਸੀਂ ਘਰ ਸਾਂਭੋ।
ਚੱਲ ਠੀਕ ਹੈ ਭੈਣ ਜੀ।
ਮੈਂ ਜਾਨੀ ਹਾਂ ਨਾਲ ਤੇ ਆ ਜਾਂਦੇ ਆਪਾਂ ਹੁਣੇ ਹੀ। ਮਹਾਰਾਜ ਸੁੱਖ ਸੁੱਖਾਂ ਦਾ ਟਾਈਮ ਲਿਆਵੇ।
ਸਮਾਨ ਦੱਸੋ ਕਿਹੜਾ ਕਿਹੜਾ ਪਾਣਾ, ਮੈਂ ਪਾਵਾਂ।
ਕੋਈ ਨਹੀਂ, ਅਜੇ ਤੁਸੀਂ ਬੈਠੋ, ਮੈਂ ਫੋਨ ਕਰੂੰਗੀ ਨਾ, ਅਜੇ ਕੁਛ ਨਹੀਂ, ਉਹਨੂੰ ਖੜਨਾ ਹੀ ਆ, ਆ ਜਾਂਦਾ ਰਾਣਾ ਨਾ।
ਹਾਂ, ਹਾਂ, ਹਾਂ।
ਹਾਂ, ਫਿਰ।
ਮੈਂ ਜਿਹੜਾ ਵੀ ਕੰਮ ਕਰਨੀ ਆ, ਹਰ ਕੰਮ ਦੇ ਵਿੱਚ ਉਹਨੂੰ ਨਾ ਕਰੀ ਜਾਂਦੇ।
ਤਾਈ ਜੀ, ਠੀਕ ਹੈ ਸਿਮਰਤ?
ਹਾਂ, ਠੀਕ ਹੈ ਪੁੱਤ।
ਸਿਮਰਤ, ਇਹ ਸਿਮਰਤ, ਮੇਰੀ ਗੱਲ ਸੁਣ। ਤਾਈ ਜੀ, ਮੈਂ ਵੀ ਨਾਲ ਜਾਊਂਗੀ ਹਸਪੀਟਲ।
ਹਾਂ, ਹਾਂ, ਤੂੰ ਵੀ ਪੁੱਤ ਜਾਏਂਗੀ ਕਿ ਤੇਰੀ ਭੈਣ ਆ ਨਿੱਕੀ, ਤੂੰ ਨਹੀਂ ਜਾਏਂਗੀ ਤੇ ਹੋਰ ਕੌਣ ਜਾਊਗਾ? ਹੈਂ?
ਮੈਂ ਮੰਮੀ ਜੀ ਦੀ ਗੱਲਾਂ ਸੁਣੀਆਂ। ਅੱਛਾ। ਕਹਿੰਦੇ ਇਹਨੂੰ ਹਸਪੀਟਲ ਖੜਨ ਲੱਗੇ।
ਨਹੀਂ, ਨਹੀਂ ਪੁੱਤ, ਤੂੰ ਤਿਆਰ ਹੋ, ਤੈਨੂੰ ਖੜਨਾ ਕਿ ਨਾਲ ਆਵੇ ਲੱਗੇ ਗੱਡੀ ਲੈਣ ਗਿਆ।
ਤਾਈ ਜੀ, ਮੈਂ ਤੇ ਕਿੱਡਾ ਵਧੀਆ ਸੂਟ ਪਾਇਆ ਵਾ, ਮੈਂ ਇਦਾਂ ਹੀ ਬਹਿ ਜਾਣਾ ਨਾਲ।
ਨਹੀਂ, ਵਧੀਆ, ਵਧੀਆ ਪੁੱਤ, ਸੋਹਣਾ ਸੂਟ ਆ। ਹੈਂ?
ਠੀਕ ਹੈ।
ਚਲੋ, ਚਲੋ, ਚੱਲੀਏ ਆਪਾਂ, ਹੈਂ?
ਸਿਮਰਤ, ਉੱਠ, ਚੱਲ ਚਲੀਏ। ਉੱਠ, ਉੱਠ, ਖੁਸ਼ਖਬਰੀ ਆਉਣ ਵਾਲੀ, ਉੱਠ ਜਾ।
ਸਿਮਰਤ, ਉੱਠ।
ਪਾਣੀ ਦਿਓ ਥੋੜਾ ਜਿਹਾ।
ਪਾਣੀ? ਚੱਲ ਮੈਂ ਲੈ ਕੇ ਆਈ। ਲੈ ਸਿਮਰਤ।
ਭੈਣ ਜੀ, ਥੋੜਾ ਹੀ ਪਾਣੀ ਦਿਓ।
ਪਾਣੀ ਥੋੜਾ ਜਿਹਾ ਹੀ।
ਇੱਕੋ ਦਮ ਨਹੀਂ ਪੀਦਾ, ਘੁੱਟ ਘੁੱਟ ਕਰਕੇ ਪਾਣੀ ਪੀਵੀਂ, ਖਲੋ ਠਹਿਰ ਠਹਿਰ ਕੇ, ਹੈਂ? ਝੀਕ ਨਾ ਲਾਵੀਂ। ਆਹੋ ਹੀ ਤਰ੍ਹਾਂ। ਫਿਰ ਘੜੀ ਕੁ ਨੂੰ ਘੁੱਟ ਭਰਨੀ ਹੈ ਤੇਰਾ ਪੁੱਤ, ਪਾਣੀ ਪੀਦਾ, ਇੱਕਦਮ ਨਹੀਂ ਪਾਣੀ ਪੀਦਾ।
ਹਾਂਜੀ।
ਮੰਮੀ ਜੀ, ਕੋਈ ਸਮਾਨ ਸਮੂਨ ਵੀ ਨਾਲ ਲੈ ਕੇ ਜਾਣਾ ਹਸਪੀਟਲ? ਮੈਂ ਤਿਆਰ ਕਰ ਲਾਂ ਫਿਰ, ਰੋਟੀ ਰੂਟੀ ਕਰਨੀ ਤਿਆਰ?
ਤੂੰ ਨਹੀਂ ਪੁੱਤ ਜਾਣਾ, ਤੂੰ ਕਿੱਥੇ ਜਾਣਾ?
ਨਹੀਂ।
ਅਸੀਂ ਤੇ ਤਾਈ ਜੀ ਚੱਲੇ, ਮੈਂ ਤੇ ਤਾਈ ਜੀ ਚੱਲੀ ਆ, ਰਾਣਾ ਚੱਲਿਆ ਵਾ ਤੇ ਉਹ ਚੱਲਿਆ ਵਾ। ਤੂੰ ਨਹੀਂ ਜਾਣਾ ਪੁੱਤ, ਜੇ ਤੂੰ ਚੱਲ ਗਈ, ਭੂਆ ਘਰ ਆ ਤੇ ਭੂਆ ਨੂੰ ਕੋਈ ਚੀਜ਼ ਨਾ ਲੱਭੀ ਤੇ ਫਿਰ ਕੀ ਕਰਾਂਗੇ? ਤੈਨੂੰ ਤੇ ਪਤਾ ਵਾ ਡੱਬੇ 'ਚ ਕਿੱਥੇ ਘਿਓ ਪਿਆ ਵਾ, ਕਿੱਥੇ ਸੁੰਢ ਪਈ, ਕਿੱਥੇ ਕੀ ਪਿਆ।
ਮੰਮੀ ਜੀ, ਮੈਨੂੰ ਤੁਸੀਂ ਬਸ ਨਾ 5 ਮਿੰਟ ਦਿਓ, ਮੈਂ ਉਹਨਾਂ ਨੂੰ ਸਾਰਾ ਕੁਝ ਸਮਝਾ ਦਿੰਨੀ ਆ ਕਿ ਆਹ ਲੂਣ, ਹਲਦੀ, ਖੰਡ, ਪੱਤੀ, ਆਹ ਸਾਰਾ ਕੁਝ ਇੱਥੇ ਪਿਆ ਵਾ।
ਪੁੱਤ, ਉੱਥੇ ਜਾ ਕੇ ਡਾਕਟਰ ਕੀ ਕਹਿੰਦੇ ਨੇ, ਨਰਸਾਂ ਕੀ ਕਹਿੰਦੀਆਂ ਨੇ, ਖਾਣ ਨੂੰ ਕੀ ਦਿੰਦੀਆਂ ਨੇ, ਫੇਰ ਹੀ ਨਾ ਦੱਸੂਗੀ। ਤੂੰ ਪਹਿਲਾਂ ਉਤਰਾ ਕਿਹਨੂੰ ਦੱਸ ਜਾਏਂਗੀ?
ਤੂੰ ਘਰ ਰਹੋ, ਭੂਆ ਦੇ ਲਾਗੇ ਸਾਰੇ ਕੰਮ ਕਰਾ ਪੁੱਤ, ਮੈਂ ਲੈ ਕੇ ਜਾਨੀ ਆ, ਮੈਨੂੰ ਪਤਾ ਹੈ ਤੈਨੂੰ ਚਾਅ ਬਹੁਤ ਹੈ। ਕੋਈ ਗੱਲ ਨਹੀਂ, ਆਪਾਂ ਘਰੇ ਹੀ ਆ ਜਾਣਾ ਵਾ।
ਚੱਲ ਭੈਣ ਜੀ, ਜੇ ਕੁੜੀ ਆਂਦੀ ਆ ਤੇ ਆਪਾਂ ਲੈ ਚੱਲੀਏ, ਇਹ ਚ ਹਰਜ ਵੀ ਕੀ, ਉਹਨੂੰ ਬੜਾ ਚਾਅ ਵਾ।
ਭੈਣ ਜੀ, ਚਾਅ ਤੇ ਮੈਨੂੰ ਪਤਾ ਹੈ ਵਾ, ਮੈਂ ਨਾ ਨਹੀਂ ਕਰਦੀ, ਮੈਨੂੰ ਪਤਾ ਵਾ। ਤੇ ਸਾਰੇ ਆਪਾਂ ਉੱਥੇ ਚਲੇ ਗਏ ਤੇ ਭੂਆ ਇਹਦੀ ਦੇ ਲਾਗੇ ਕੌਣ ਰਹੂਗਾ? ਸਮਾਨ ਦਾ ਤੈਨੂੰ ਪਤਾ ਵਾ ਸਾਰਾ ਘਰ ਦਾ।
ਮੰਮੀ ਜੀ, ਭੂਆ ਜੀ ਕੋਲ ਫੋਨ ਹੈਗਾ ਆ, ਉਹ ਮੈਨੂੰ ਫੋਨ ਕਰ ਲੈਣਗੇ, ਪੁੱਛ ਲੈਣਗੇ ਕੁਝ ਪੁੱਛਣਾ ਹੋਊਗਾ ਤੇ।
ਉਹ ਤਾਂ ਫੋਨ ਕਰਦਿਆਂ ਵੀ ਟਾਈਮ ਲੱਗਦਾ ਵਾ। ਮੈਂ ਉਧਰੋਂ ਫੋਨ ਕਰੂੰਗੀ ਤੇ ਚੀਜ਼ ਤੇ ਫਟਾਫਟ ਬਣਾ ਦੇਂਗੀ ਤੇ ਅੰਦਰੋਂ ਖੜ ਕੇ ਦੇ ਦੇਂਗੀ ਭੂਆ ਨੂੰ, ਭੂਆ ਤਿਆਰ ਕਰ। ਤੇ ਜੇ ਤੂੰ ਵੀ ਚੱਲ ਗਿਆ ਤਾਂ ਕੱਲੀ ਕਮਲੀ ਵਾਂਗੂ ਕਿੱਥੇ ਲੱਭਦੀ ਫਿਰੂਗੀ? ਫਿਰ ਘਰੇ ਹੀ ਆ ਜਾਣਾ ਆਪਾਂ, ਕਿਹੜਾ ਉੱਥੇ ਬੈਠੇ ਰਹਿਣਾ ਪੁੱਤ।
ਮੰਮੀ, ਜਾ ਲੈਣ ਦੋ ਦੀਦੀ ਨੂੰ, ਕੁਝ ਨਹੀਂ ਹੁੰਦਾ।
ਤੇ ਘਰੇ ਭੂਆ ਲਾਗੇ ਕਿਹਨੇ ਰਹਿਣਾ?
ਕੋਈ ਨਾ ਦੀਦੀ, ਤੁਸੀਂ ਮੇਰੇ ਨਾਲ ਚੱਲ ਜਿਓ।
ਜਾਵਾਂ?
ਹਾਂਜੀ।
ਪੁੱਤ, ਨਾਲ ਨਹੀਂ ਜਾਣਾ, ਘਰ ਵੀ ਵੇਖਣਾ ਵਾ।
ਮੰਮੀ, ਹੁਣ ਆ ਵੀ ਕਹਿਣ ਡਈ ਆ।
ਉਹਦੇ ਕਹਿਣ ਨਾਲ ਕੀ ਹੋਊਗਾ ਪੁੱਤ? ਟਾਈਮ ਅਸੀਂ ਵੇਖਣਾ ਵਾ ਕਿੱਦਾਂ ਕੱਢਣਾ ਵਾ। ਚਲੋ। ਹੁਣ ਅੱਧੇ ਪਚੱਧੇ ਘਰ ਰਵਾਂਗੇ, ਅੱਧੇ ਪਚੱਧੇ ਨਾਲ ਜਾਵਾਂਗੇ। ਚਲੋ, ਹੁਣ ਤਾਈ ਤੇਰੀ ਚੱਲੀ ਹੈ ਨਾ, ਤੇ ਤੂੰ ਤੇ ਭੂਆ ਘਰ ਰਹਿ ਜਾ।
ਇੰਨਾ ਟਾਈਮ ਨਾ ਖਰਾਬ ਭੈਣ ਜੀ, ਛੇਤੀ।
ਚਲੋ ਆਓ। ਚੱਲ ਮੇਰੇ ਪੁੱਤ, ਤੂੰ ਘਰੇ ਰਹੋ, ਕੋਈ ਗੱਲ ਨਹੀਂ ਆ।
ਚੱਲ ਪੁੱਤ, ਜਿਸ ਤਰ੍ਹਾਂ ਤੇਰੀ ਮੰਮੀ ਆਂਦੀ ਉਸ ਤਰ੍ਹਾਂ ਕਰ ਲੈ, ਚੱਲ।
ਚਲ ਆਓ।
ਚਲੋ, ਨਿਕਲਣ ਦਿਓ।
ਉੱਠੋ, ਉੱਠੋ, ਉੱਠੋ ਪੁੱਤ, ਉੱਠੋ।
ਮੈਂ ਤੇਰੇ ਨਾਲ ਹੀ ਆ ਸਿਮਰਤ, ਚੰਗਾ? ਹਾਂ, ਮੈਨੂੰ ਆਪਣੇ ਨਾਲ ਹੀ ਸਮਝੀਂ।
ਉਹਨੂੰ ਅਸੀਂ ਸੱਦ ਲੈਣਾ ਵਾ ਫੇਰ, ਉਹਨੂੰ ਘਰ ਰਹਿਣ ਦੇ, ਜੇ ਲੋੜ ਪੈਣੀ ਕਈ ਚੀਜ਼ਾਂ ਦੀ ਸਾਨੂੰ, ਤੇ ਕੋਈ ਚੀਜ਼ ਲੈ ਕੇ ਆਪੇ ਆ ਜੂਗੀ ਬਹਾਨੇ ਨਾਲ।
ਆ ਫੜ ਚੱਪਲ।
ਨਾਲ ਹੀ ਸਾਰੇ ਤੇਰੇ ਚੱਲਦੇ, ਲੋਕੀ ਵੇਂਹਦੇ ਆ ਕਿ ਸਾਰਾ ਟੱਬਰ ਪਤਾ ਨਹੀਂ ਕਿੱਥੇ ਚੱਲਿਆ।
ਆ ਜਾ, ਆ ਜਾ। ਓਹੋ। ਮੈਂ ਤਾਂ ਪੂਰੀ ਤਿਆਰ ਹੋਈ ਸੀ ਘਰ ਜਾਵਾਂ ਕਿ ਜਾਵਾਂ, ਪਰ ਹੁਣ ਤੇਰੀ ਸੱਸ ਨੇ ਮੈਨੂੰ ਕਹਿ ਤਾ ਕਿ ਇੱਥੇ ਰਹੋ, ਘਰ ਸਾਂਭੋ ਸਾਰਾ। ਮੈਨੂੰ ਪਤਾ ਤੇਰਾ ਮੂਡ ਖਰਾਬ ਹੋਇਆ ਕਿ ਮੈਂ ਕਿਉਂ ਨਹੀਂ ਨਾਲ ਗਈ। ਤੈਨੂੰ ਇਹ ਚਾਅ ਸੀ ਨਾ ਕਿ ਜਦੋਂ ਬੱਚਾ ਹੋਏਗਾ, ਪਹਿਲਾਂ ਮੈਂ ਉਹਨੂੰ ਝੋਲੀ 'ਚ ਪਾਵਾਂ। ਪਰ ਪੁੱਤ, ਮੈਨੂੰ ਇੰਨਾ ਯਕੀਨ ਆ ਕਿ ਤੈਨੂੰ ਬਾਅਦ 'ਚ ਕੋਈ ਨਾ ਕੋਈ ਲੈਣ ਆ ਜਾਊਗਾ, ਫਿਕਰ ਨਾ ਕਰ। ਹਾਏ ਹਾਏ, ਖੁਸ਼ ਖੁਸ਼ ਦਾ ਖੁਸ਼ੀ ਖੁਸ਼ੀ ਕਰ, ਇਸ ਤਰ੍ਹਾਂ ਇਸ ਤਰ੍ਹਾਂ ਨਾ ਮੂੰਹ ਬਣਾ। ਅੱਛਾ, ਮੇਰੀ ਗੱਲ ਸੁਣ, ਆਹ ਡੱਬੇ ਡੁੱਬੇ ਰੱਖ ਤੇ ਦੱਸ ਸਬਜ਼ੀ ਭਾਜੀ ਕੀ ਬਣਾਉਣੀ ਆ? ਤੇ ਮੈਂ ਕਿਹਾ ਸਿਮਰਨ ਨੂੰ ਖਿਚੜੀ ਦੇਣੀ। ਓ ਪੁੱਤ, ਖੁਸ਼ ਹੋ, ਮਾਸੀ ਦੀ ਗੱਲ ਛੱਡ, ਤੂੰ ਤਾਈ ਬਣਨ ਵਾਲੀ ਆ, ਵੱਡੀ ਮੰਮਾ ਬਣਨ ਵਾਲੀ ਆ। ਹੈਂ, ਵੇਖੀਂ ਤੇ ਸਹੀ, ਹੈਂ, ਕਿੰਨੇ ਚਾਅ ਚੜ੍ਹਦੇ।
ਚਲੋ ਕੋਈ ਨਹੀਂ ਭੂਆ ਜੀ।
ਹਾਂ।
ਬੱਚਾ ਘਰੇ ਹੀ ਆਉਣਾ ਵਾ।
ਆਹੋ।
ਹਾਂ, ਹੋਰ ਮਾਸਾ ਕੁ ਟਾਈਮ ਹੈ।
ਆਹੋ। ਅੱਛਾ, ਦਾਲ ਦੱਸ ਮੈਨੂੰ।
ਦਾਲ ਬਣਾ ਲੈਨੇ ਆਂ ਥੋੜੀ ਜਿਹੀ ਮਸਰਾਂ ਮੂੰਗੀਆਂ ਦੀ ਵੀ ਨਾਲ।
ਹਾਂ।
ਉਹ ਵੀ ਤੇ ਰੋਟੀ ਜਾਣੀ ਨਾ ਹਸਪੀਟਲ।
ਛੋਟੀ ਹੁੰਦੀ ਮਸਰਾਂ ਮੂੰਗੀ, ਮੂੰਗੀ ਮਸਰਾਂ ਕੀ ਹੁੰਦੀ, ਮੂੰਗੀਆਂ। ਆਹ ਕੀ ਕਰਦੀ ਹੁੰਦੀ ਆ? ਹੁਣ ਤੂੰ ਵਿਆਹੀ ਗਈ ਹੈ, ਹੁਣ ਹਰ ਲਫ਼ਜ਼ ਬੜਾ ਸੋਹਣਾ ਬੋਲਿਆ ਕਰ। ਹਾਏ ਹਾਏ।
ਮੂੰਗੀ ਮਸਰਾਂ ਦੀ।
ਮੂੰਗੀ। ਨਹੀਂ, ਮੈਨੂੰ ਤੇ ਇੱਕ ਚੀਜ਼ ਦਾ ਚੇਤਾ ਭੁੱਲ ਗਿਆ। ਨਹੀਂ, ਭੈਣ ਜੀ ਨੂੰ ਫੋਨ ਕਰ, ਆਪਣੀ ਚਾਚੀ ਨੂੰ। ਇਹ ਨਾ ਹੋਵੇ ਉਹਨਾਂ ਨੇ ਬਾਅਦ ਚੋਂ ਗੁੱਸਾ ਕਰਨਾ ਕਿ ਮੈਨੂੰ ਕਿਉਂ ਨਹੀਂ ਦੱਸਿਆ। ਛੇਤੀ ਫੋਨ ਕਰ, ਕਰ, ਕਰ। ਉਹਨਾਂ ਨੂੰ ਕਹੋ ਛੇਤੀ ਹਸਪੀਟਲ ਭੇਜ ਦਿਓ, ਉਹਨਾਂ ਨਾਂ ਦਾ ਪਤਾ। ਛੇਤੀ ਕਰ ਜਲਦੀ।
ਸ਼ੰਮੀ ਦਾ ਫੋਨ। ਹੈਲੋ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸ਼ੰਮੀ, ਕੀ ਹਾਲ ਆ?
ਬਸ ਠੀਕ ਹੈ ਵੀਰੇ, ਤੁਸੀਂ ਸੁਣਾਓ, ਠੀਕ ਠਾਕ ਜੇ?
ਹਾਂ, ਠੀਕ ਆ, ਵਧੀਆ।
ਕਿੱਥੇ ਨੇ ਭਾਬੀ ਤੇ ਚਾਚੀ ਜੀ?
ਉਹ ਮੰਮੀ ਤੇ ਗਏ ਆ, ਨਾਨਕੇ ਗਏ ਆ, ਤੇ ਜਿਹੜੀ ਸੀਮਾ ਵਾ ਇੱਧਰ ਹੀ ਆ ਹੀ ਗਈ ਸੀਮਾ।
ਲੈ ਵੀਰੇ, ਚਾਚੀ ਜੀ ਨਾਨਕੇ ਬੈਠੇ ਆ?
ਆਹੋ ਸ਼ੰਮੀ, ਤੈਨੂੰ ਕੀ ਦੱਸਾਂ, ਚੱਲ ਕੋਈ ਨਾ।
ਕੋਈ ਨਾ ਕੀ, ਉਹਨਾਂ ਨੂੰ ਫੋਨ ਕਰਕੇ ਛੇਤੀ ਬੁਲਾਓ। ਆਹ ਖੁਸ਼ਖਬਰੀ ਆਉਣ ਵਾਲੀ ਜੇ ਇੱਧਰ। ਸਿਮਰਤ ਨਾ ਢਿੱਲੀ ਮੱਠੀ ਹੋ ਗਈ ਆ ਤੇ ਹਸਪੀਟਲ ਲੈ ਗਏ ਜੇ।
ਅੱਛਾ।
ਹਾਂ।
ਲੈ ਸੀਮਾ, ਖੁਸ਼ਖਬਰੀ ਹੋਣ ਲੱਗੀ ਓ। ਲੈ ਸ਼ੰਮੀ, ਇਹ ਤੇ ਬੜੀ ਵਧੀਆ ਗੱਲ ਸੁਣਾਈ।
ਤੇ ਹੋਰ ਕੀ ਵੀਰੇ, ਹੁਣ ਤੁਸੀਂ ਵੀ ਇੱਧਰ ਆ ਜਾਓ ਦਵਾ ਦਵ ਤੇ ਚਾਚੀ ਜੀ ਨੂੰ ਸੱਦ ਲਓ।
ਇੱਕ ਮਿੰਟ।
ਹਸਪੀਟਲ ਜਾਣਾ ਕਿ ਘਰ ਆਉਣਾ ਵਾ?
ਓਏ ਇੱਕ ਮਿੰਟ ਸ਼ੰਮੀ, ਤੁਸੀਂ ਕਿੱਥੇ ਗਏ ਜੇ ਸਾਰੇ ਜਾਣੇ?
ਓਹੋ ਵੀਰੇ, ਮੈਂ ਤੇ ਘਰ ਹੀ ਆ, ਮੈਨੂੰ ਨਾ ਲੈ ਕੇ ਨਹੀਂ ਗਏ। ਮੈਂ ਕਿਹਾ ਸੀ ਮੈਂ ਵੀ ਨਾਲ ਜਾਣਾ ਵਾ।
ਅੱਛਾ।
ਕਹਿੰਦੇ ਤੂੰ ਘਰ ਰੋਟੀ ਪਾਣੀ ਕਰ ਤੇ ਨਾਲੇ ਘਰੇ ਕੋਈ ਚਾਹੀਦਾ ਵਾ। ਆ ਮੈਂ ਤੇ ਭੂਆ ਜੀ ਘਰ ਆ, ਬਾਕੀ ਸਾਰੇ ਜਾਣੇ ਚਲ ਗਏ ਆ।
ਤੇ ਕਦੋਂ ਲੈ ਕੇ ਗਏ ਸਿਮਰਤ ਨੂੰ?
ਆ ਬਸ ਵੀਰੇ, ਅਜੇ ਗੇਟੋਂ ਬਾਹਰ ਹੀ ਹੋਏ ਨੇ।
ਅੱਛਾ, ਕਿਹੜੇ ਹਸਪੀਟਲ ਲੈ ਕੇ ਗਏ?
ਉਹ ਪਤਾ ਨਹੀਂ ਹੁਣ ਕਿਹੜੇ ਹਸਪੀਟਲ ਖੜਨਾ, ਮੈਨੂੰ ਤੇ ਹਸਪੀਟਲ ਦਾ ਨਾਮ ਨਹੀਂ ਦੱਸ ਕੇ ਗਏ ਹੈਗੇ।
ਚੱਲ ਕੋਈ ਨਾ, ਮੈਂ ਸਾਹਿਲ ਨੂੰ ਪੁੱਛ ਲਾਂਗਾ।
ਹਾਂਜੀ, ਤੁਸੀਂ ਫੋਨ ਕਰਕੇ ਪੁੱਛ ਲਓ, ਰਣਜੀਤ ਨੂੰ ਵੀ ਪਤਾ ਹੋਣਾ ਵਾ।
ਹਾਂ ਠੀਕ ਆ, ਕੋਈ ਨਾ। ਚੱਲ ਠੀਕ ਆ ਸ਼ੰਮੀ, ਫਿਰ ਫੋਨ ਰੱਖ, ਅਸੀਂ ਆਉਂਦੇ ਆ।
ਹਾਂਜੀ ਵੀਰੇ, ਮੈਂ ਇਹੋ ਤੁਹਾਨੂੰ ਦੱਸਣਾ ਸੀ ਵੀ ਆ ਜਿਓ ਹੈਂ।
ਹਾਂ ਹਾਂ, ਠੀਕ ਆ, ਠੀਕ ਆ।
ਚਲੋ ਠੀਕ ਹੈ।
ਲੈ ਸੀਮਾ, ਵਧਾਈਆਂ।
ਕੀ ਹੋਇਆ ਵਾ?
ਮੈਂ ਮਾਮਾ ਬਣਨ ਲੱਗਾ, ਤੂੰ ਮਾਮੀ।
ਬਣਨ ਲੱਗੇ ਹੋ ਨਾ?
ਹਾਂ।
ਤੇ ਹਸਪੀਟਲ ਪੁੱਛੋ ਕਿਹੜੇ ਜਾਣਾ ਵਾ ਆਪਾਂ।
ਉਹ ਤਾਂ ਕੋਈ ਨਾ, ਸਾਹਿਲ ਨੂੰ ਫੋਨ ਕਰ ਲੈਂਦੇ ਆ। ਉਹ ਤੇ ਸ਼ੰਮੀ ਨੂੰ ਵੀ ਨਹੀਂ ਪਤਾ ਹੈਗਾ, ਤੇ ਉਹ ਕਹਿੰਦੀ ਹੁਣੇ ਹੀ ਲੈ ਕੇ ਗਏ ਆ।
ਤੇ ਸ਼ੰਮੀ ਘਰ ਆ?
ਹਾਂ, ਸ਼ੰਮੀ ਨੂੰ ਘਰ ਛੱਡ ਗਏ ਉਹ, ਫਿਰ ਘਰ ਵੀ ਤੇ ਕੋਈ ਨਾ ਕੋਈ ਚਾਹੀਦਾ ਕਿ ਨਹੀਂ?
ਚਲ, ਉਹ ਤੇ ਗੱਲ ਤੁਹਾਡੀ ਸਹੀ ਆ ਵੀ ਸ਼ੰਮੀ ਨੂੰ ਤੇ ਘਰ ਛੱਡ ਗਏ, ਤੇ ਇੱਧਰ ਆਪਣੀ ਮੰਮੀ ਦਾ ਕੀ ਕਰਨਾ? ਮੈਂ ਕਿਹਾ ਵੀ ਮੰਮਾ ਨੂੰ ਵੀ ਟਾਈਮ ਲੱਗ ਗਏ ਆ ਤੇ ਨਾ ਜਾਓ ਨਾਨਕੇ, ਪਰ ਨਹੀਂ, ਟਾਪਸਾਂ ਦੀ ਗੱਲ ਤੋਂ ਉਦੋਂ ਦੇ ਨਾਰਾਜ਼ ਆ ਮੇਰੇ ਨਾਲ ਤੇ ਚੁੱਪ ਕਰਕੇ ਪੇਕੇ ਚੱਲ ਗਏ ਵੀ ਦੋ ਚਾਰ ਦਿਨ ਲਾ ਲਾਂਗੇ ਤੇ ਇੱਥੇ ਸੀਮਾ ਠੰਡੀ ਹੋ ਜਾਏਗੀ। ਤੇ ਮੈਨੂੰ ਕਿਹੜਾ ਗੁੱਸਾ ਨਹੀਂ ਆਂਦਾ ਹੈਗਾ ਇਹਨਾਂ ਦੀਆਂ ਗੱਲਾਂ ਤੇ, ਮੈਂ ਕੀ ਕਰਾਂ ਫਿਰ?
ਤੈਨੂੰ ਪਤਾ ਤਾਂ ਹੈਗਾ ਮੰਮੀ 'ਚ ਕਿੰਨਾ ਗੁੱਸਾ ਵਾ। ਹੁਣ ਉਦੋਂ ਦੇ ਹੀ ਚੁੱਪ ਨਹੀਂ ਕਰਨ ਦੇ ਸੀ, ਕਹਿੰਦੇ ਮੈਂ ਚੱਲੀ ਆ ਤੇਰੇ ਮਾਮਿਆਂ ਕੋਲ, ਜਦੋਂ ਲੋੜ ਹੋਏਗੀ ਤੇ ਆਪੇ ਬੁਲਾ ਲਿਓ। ਤੇ ਮੈਂ ਹੁਣ ਦੱਸ ਕੀ ਕਵਾਂ?
ਲੋੜ, ਮੇਰੀ ਗੱਲ ਸੁਣੋ।
ਹੁਣ ਵੇਖ, ਇੱਥੇ ਲੋੜ ਸੀ ਨਾ ਮੰਮੀ ਦੀ, ਜੇ ਘਰ ਹੁੰਦੇ ਤੇ ਕਿੰਨੇ ਖੁਸ਼ ਹੋਣਾ ਸੀ।
ਖੁਸ਼ ਤੇ ਚਲੋ ਜਿਹੜਾ ਹੋਣਾ ਹੀ ਹੋਣਾ ਸੀ, ਇਹ ਜਾਂਦੇ ਨਾਲ ਹਸਪੀਟਲ। ਚਲ ਆਪਾਂ ਨਾ ਜਾਂਦੇ, ਪਹਿਲੋਂ ਇਹ ਤੇ ਨਾਲ ਜਾਂਦੇ, ਆਪਾਂ ਉਦੋਂ ਚੱਲ ਜਾਂਦੇ ਜਦੋਂ ਬੱਚਾ ਹੁੰਦਾ। ਤੇ ਦੂਸਰੀ ਇਹ ਗੱਲ, ਹੁਣ ਤੁਸੀਂ ਮੈਨੂੰ ਇਹ ਦੱਸੋ, ਉਹ ਕੀ ਕਹਿੰਦੀ, ਘਰ ਆਓ ਕਿ ਉੱਥੇ ਹਸਪੀਟਲ ਜਾਓ?
ਉਹ ਕਹਿੰਦੀ ਆ ਘਰੋਂ ਹੁਣੇ ਹੀ ਸਿਮਰਤ ਨੂੰ ਖੜਿਆ ਵਾ ਤੇ ਆਪਾਂ ਕੋਈ ਨਹੀਂ, ਰਾਣੇ ਨੂੰ ਜਾਂ ਸਾਹਿਲ ਨੂੰ ਫੋਨ ਕਰਕੇ ਪੁੱਛ ਲੈਂਦੇ ਵੀ ਕਿਹੜੇ ਹਸਪੀਟਲ ਆ। ਤੇ ਨਾਲੇ ਨੰਬਰ ਦੂਸਰੀ ਗੱਲ, ਤੇ ਮੰਮੀ ਨੂੰ ਲੈ ਕੇ ਆਵਾਂ ਕਿ ਆਪੇ ਆਉਣਗੇ ਹੁਣ, ਇਹ ਦੱਸ।
ਹੁਣ ਮੰਮੀ ਦਾ ਚੱਕਰ ਛੱਡ ਦੋ, ਮੈਨੂੰ ਤੁਸੀਂ ਲੈ ਕੇ ਤੇ ਉੱਧਰ ਜਾਓ, ਕੋਈ ਨਾ ਕੋਈ ਤੇ ਪਹੁੰਚੇ। ਚਾਚੀ ਤੇ ਪਹਿਲਾਂ ਉੱਥੇ ਆ, ਹੁਣ ਤੁਸੀਂ ਮੰਮੀ ਨੂੰ ਲੈਣ ਉੱਧਰ ਚੱਲ ਜਾਓ। ਹੁਣੇ ਫੋਨ ਆ ਜਾਣਾ ਸ਼ੰਮੀ ਦਾ ਤੇ ਅਸੀਂ ਸਿੱਧਾ ਹਸਪੀਟਲ ਹੀ ਜਾਵਾਂਗੇ ਜਾਂ ਘਰ ਜਾਵਾਂਗੇ।
ਅੱਛਾ, ਮੇਰੀ ਸੁਣ ਗੱਲ।
ਮੈਂ ਚਾਚੀ ਨੂੰ ਫੋਨ ਕਰਕੇ ਆਪੇ ਪੁੱਛ ਲੂੰਗੀ ਜਾਂ।
ਤੇ ਮੰਮੀ ਨੂੰ ਤੇ ਫੋਨ ਕਰ ਦੇ।
ਮੰਮੀ ਨੂੰ ਕਰ ਦਿੰਨੇ ਆ, ਤੁਰਦੇ ਤੁਰਦੇ ਨਾ ਰਸਤੇ 'ਚ ਕਰ ਦਿੰਨੇ ਆ ਫੋਨ। ਪਹਿਲਾਂ ਚੱਲੀਏ ਆਪਾਂ ਤੇ ਮੈਂ ਐਂ ਕਰਨੇ ਆ, ਕੱਪੜੇ ਕੁੱਪੜੇ ਖੜਨੇ ਕੋਈ ਬੱਚੇ ਦੇ ਕਿ ਨਹੀਂ?
ਤੇ ਇਹੋ ਤੇ ਤੈਨੂੰ ਮੈਂ ਗੱਲ ਪੁੱਛਣ ਲੱਗਾ ਵੀ ਮੰਮੀ ਨੂੰ ਫੋਨ ਕਰ, ਕੀ ਕਰਨਾ ਵਾ, ਮੰਮੀ ਘਰ ਆਉਣਗੇ ਤੇ ਇਕੱਠੇ ਚੱਲਾਂਗੇ। ਇਹ ਥੋੜਾ ਵੀ ਆਪਾਂ ਹੁਣੇ ਤੁਰ ਪਈਏ। ਹਜੇ ਤੇ ਹਸਪੀਟਲ ਲੈ ਕੇ ਹੀ ਗਏ ਆ, ਸ਼ੰਮੀ ਨੇ ਪੂਰੀ ਥੋੜਾ ਗੱਲ ਦੱਸੀ ਅਜੇ।
ਚਲੋ, ਮੈਂ ਕਰਨੀ ਆ ਫੋਨ।
ਹਾਂ।
ਖਲੋ ਜਾਓ।
ਲੈ ਮੈਂ ਕਰਦਾ ਮੰਮੀ ਨਾਲ।
ਆਹੋ, ਕਰੋ।
ਠੀਕ ਹੈ ਨਾ, ਮੰਮੀ ਨੂੰ ਮੈਂ ਕਰਦਾ ਵਾ, ਰੁਕ ਜਾ।
ਕਰੋ, ਕਰੋ ਫੋਨ। ਉਹਨਾਂ ਨੂੰ ਕਹੋ ਵੀ ਤੁਰ ਪੋ।
ਇੱਕ ਮਿੰਟ, ਮੇਰੀ ਗੱਲ ਸੁਣ, ਚਾਚੀ ਫਿਰ ਨਾਲ ਹੀ ਚੱਲ ਗਏ?
ਹੁਣ ਸ਼ੰਮੀ ਨੇ ਕੁਛ ਦੱਸਿਆ ਨਹੀਂ ਵੀ ਚਾਚੀ ਨਾਲ ਆ ਕਿ ਉਹਨਾਂ ਦੇ ਘਰ ਆ।
ਤੇ ਜੇ ਕਿਤੇ ਚਾਚੀ ਇੱਥੇ ਹੁੰਦੇ ਤਾਂ ਤੁਹਾਨੂੰ ਸਾਨੂੰ ਸਲਾਹ ਦੇ ਦੇਣੀ ਸੀ ਹਨਾ, ਮੰਮੀ ਨੇ ਸਿੱਧੇ ਮੂੰਹ ਗੱਲ ਨਹੀਂ ਕਰਨੀ।
ਤੇ ਕੀ ਪਤਾ ਚਾਚੀ ਨੇ ਸ਼ੰਮੀ ਨੂੰ ਕਿਹਾ ਹੋਏ ਵੀ ਫੋਨ ਕਰ ਦਿਓ। ਤੁਸੀਂ ਫੋਨ ਤੇ ਕਰੋ ਮੰਮੀ ਨੂੰ, ਆਪਣੀਆਂ ਗੱਲਾਂ ਮਾਰੀ ਜਾਂਦੇ ਜੇ। ਗਈ ਬੈਲ?
ਬੈਲ ਤੇ ਜਾਣ ਦੀ, ਚੁੱਕਣ ਨਹੀਂ ਦੇ, 2 ਮਿੰਟ ਰੁਕ। ਲੈ, ਫੋਨ ਕੱਟਤਾ ਹੀ, ਫੇਰ ਦੁਬਾਰਾ ਕਰਦਾ ਵਾਂ।
ਇਹ ਟਾਈਮ ਵੇਸਟ ਕਰੀ ਚਲੋ ਫੋਨ ਕਰ ਕਰਕੇ।
ਫੇਰ ਫੋਨ ਕੱਟਤਾ। ਹੁਣ ਦੱਸ ਮੈਂ ਕੀ ਕਰਾਂ? ਫੇਰ ਗੁੱਸਾ ਕਰਨਾ ਵਾ, ਦੋਵੇਂ ਜੀ ਚੱਲ ਗਏ ਤੇ ਕੁਛ ਲੈ ਕੇ ਨਹੀਂ ਗਏ।
ਉਹ ਕੋਈ ਨਹੀਂ, ਸਗਨ ਤੇ ਦੇਵਾਂਗੇ ਨਾ, ਕੱਪੜੇ ਲੀੜੇ ਤੇ ਬਾਅਦ ਚ ਦੇਣੇ ਆ, ਸਗਨ ਦੇ ਦਾਂਗੇ। ਚਲੋ ਉੱਠੋ, ਚੱਲੀਏ ਆਪਾਂ ਚਾਚੀ ਜੀ ਉਹਨਾਂ ਵੱਲ। ਉੱਠ ਜਾਓ ਹੁਣ, ਚੱਲੀਏ।
ਓਏ ਉੱਠਣ ਲੱਗਾ ਵਾ, ਮੈਂ ਤੈਨੂੰ ਇਹ ਪੁੱਛਣ ਲੱਗਾ ਵੀ ਸਗਨ ਕਿੰਨਾ ਦੇ ਦਈਏ?
ਹੁਣ ਸਗਨ ਮੈਨੂੰ ਪੁੱਛਣ ਦੇ ਜੇ ਕਿੰਨਾ ਦੇਣਾ? ਉਹ ਝਾਂਸੀ ਦੀ ਰਾਣੀ ਨੂੰ ਫੋਨ ਲਾਓ ਤੇ ਉਹਨੂੰ ਪੁੱਛੋ ਵੀ ਕੀ ਸਗਨ ਦੇਣਾ। ਜੇ ਮੈਂ ਦੱਸ ਦਿੱਤਾ ਨਾ ਤੇ ਝਾਂਸੀ ਦੀ ਰਾਣੀ ਨੇ ਤਲਵਾਰ ਫੜ ਕੇ ਮੇਰੇ ਉੱਤੇ ਹੋ ਜਾਣਾ ਸਵਾਰ ਆ ਕੇ।
ਤੈਨੂੰ ਕਿੰਨੀ ਵਾਰ ਕਿਹਾ ਵਾ, ਸਹੀ ਤਰੀਕੇ ਨਾਲ ਬੁਲਾਇਆ ਤੇ ਕਰ, ਝਾਂਸੀ ਦੀ ਰਾਣੀ ਕੀ ਹੁੰਦਾ ਵਾ?
ਝਾਂਸੀ ਦੀ ਰਾਣੀ ਕਵਾਂ, ਹੋਰ ਮੈਂ ਕੀ ਕਵਾਂ? ਝਾਂਸੀ ਦੀ ਰਾਣੀ ਤਾਂ ਕੁਛ ਘੱਟ ਆ? ਅੱਜ ਤੇ ਵੈਸੇ ਮੈਂ ਜੋ ਮਰਜ਼ੀ ਕਵਾਂ, ਅੱਜ ਤੇ ਨਾ ਮੰਮਾ ਨੇ ਨਾਰਾਜ਼ ਹੋਣਾ ਤੇ ਨਾ ਤੁਸੀਂ ਨਾਰਾਜ਼ ਹੋਣਾ, ਟਾਈਮ ਹੀ ਇਹੋ ਜਿਹਾ ਵਾ।
ਮੇਰੀ ਗੱਲ ਸੁਣ, ਕਿਤੇ ਮਾਤਾ ਦੇ ਸਾਹਮਣੇ ਨਾ ਕਹਿ ਦੀਂ ਝਾਂਸੀ ਦੀ ਰਾਣੀ। ਲੱਗੀ ਸਮਝ? ਇੰਨਾ ਹਾਸਾ ਤੈਨੂੰ ਆਉਣ ਡਿਆ ਵਾ। ਤੈਨੂੰ ਮੈਂ ਸਗਨ ਪੁੱਛਿਆ ਤੇ ਹੁਣ ਤੂੰ ਕਹਿੰਦੀ ਉਹਨੂੰ ਪੁੱਛ ਮਾਤਾ। ਫੋਨ ਚੁੱਕਣ ਦੀ ਮਾਤਾ?
ਅੱਛਾ, ਨਹੀਂ ਝਾਂਸੀ ਦੀ ਰਾਣੀ ਫੋਨ ਚੁੱਕਣ ਦੀ। ਐਂ ਕਰੋ, ਚਲੋ ਜਾ ਕੇ ਆਪਾਂ ਵੇਖਨੇ ਮਾਹੌਲ ਚਾਲ, ਚਾਚੀ ਉੱਥੇ ਹੈ ਨਾ, ਜਿੰਨਾ ਸਗਨ ਕਹਿਣਗੇ ਦੇ ਦਾਂਗੇ, ਵੱਡੇ ਤੇ ਹੈਗੇ।
ਚਾਚੀ ਨੂੰ ਪੁੱਛ ਲਾਂਗੇ, ਸਹੀ ਗੱਲ ਆ।
ਠੀਕ ਹੈ ਨਾ?
ਹਾਂ, ਸਹੀ ਗੱਲ ਆ।
ਚਲੋ।
ਚੱਲ।
ਪੈਸੇ ਲੈ ਲਓ ਨਾ ਤੁਸੀਂ।
ਹਾਂ, ਪੈਸੇ ਮੈਂ ਲੈ ਲੈਣਾ ਵਾ।
ਚਲੋ,
ਕੋਈ ਨਾ।
ਸ਼ੰਮੀ, ਚਾਹ ਰਹਿਣ ਦੇ ਧੀਏ, ਪਹਿਲਾਂ ਫੋਨ ਤੇ ਕਰ ਤੂੰ।
ਭੂਆ ਜੀ, ਮੈਂ ਕਿੰਨੀ ਵਾਰੀ ਫੋਨ ਕੀਤਾ ਵਾ।
ਹਾਏ ਹਾਏ ਪੁੱਤ, ਕਿੰਨੀ ਵਾਰੀ ਕੀਤਾ, ਮੇਰਾ ਧਿਆਨ ਉਧਰ ਹੀ ਆ। ਮੈਨੂੰ ਦੱਸ ਤੇ ਸਹੀ ਕੀ ਗੱਲ ਆ?
ਉਹ ਨਾ ਮੰਮੀ ਨਾਲ ਮੇਰੀ ਗੱਲ ਹੋਈ ਸੀ ਇੱਕ ਵਾਰੀ।
ਹਾਂ।
ਤੇ ਉਹ ਕਹਿੰਦੇ ਵੀ ਅਹੇ ਤੂੰ ਕੀ ਬਾਰ-ਬਾਰ ਫੋਨ ਕਰਕੇ ਤੰਗ ਕਰੀ ਜਾਨੀ ਆ, ਜਦੋਂ ਕੁਝ ਹੋ ਜਾਊਗਾ ਤੇ ਤੈਨੂੰ ਦੱਸ ਦਾਂਗੇ, ਤੂੰ ਕੀ ਮੇਰਾ ਸਿਰ ਖਾਧਾ ਵਾ। ਮੈਂ ਭੂਆ ਜੀ ਫਿਰ ਕੀ ਕਰਾਂ? ਆਈ ਮੇਰੀ ਸੱਸ।
ਉਹ ਖਿਝ ਪਈ ਹੋਣੀ ਵਿਚਾਰੀ, ਤੁਰਿਆ ਤੇਰੇ ਕੋਲ ਜਾਂਦਾ ਨਹੀਂ ਹੈਗਾ ਤੇ ਉਹ ਤੈਨੂੰ ਪਤਾ ਇਹੋ ਜਿਹੇ ਟਾਈਮ ਤੇ ਟੈਨਸ਼ਨ ਹੀ ਬੜੀ ਲੱਗੀ ਹੁੰਦੀ ਆ।
ਲੋ ਭੂਆ ਜੀ, ਆ ਮੈਨੂੰ ਵੀ ਤਾਂ ਟੈਨਸ਼ਨ ਹੈਗੀ ਆ ਕਿ ਉਹ ਹਸਪੀਟਲ ਗਏ ਆ, ਉੱਥੇ ਬੱਚਾ ਹੋ ਗਿਆ, ਨਹੀਂ ਹੋ ਗਿਆ, ਕੁਝ ਦੱਸਣ ਤਾਂ ਸਹੀ ਮੈਨੂੰ, ਦੱਸ।
ਤੂੰ ਰਣਜੀਤ ਨੂੰ ਫੋਨ ਕਰਨਾ ਸੀ।
ਰਣਜੀਤ ਵੀ ਨਹੀਂ ਚੁੱਕਦੇ, ਉਹ ਤੇ ਉਹਨਾਂ ਤੋਂ ਵੱਧ ਬਿਜ਼ੀ ਰਹਿੰਦੇ ਨੇ ਅੱਜ ਕੱਲ੍ਹ।
ਤੇ ਸਾਹਿਲ ਨੂੰ?
ਸਾਹਿਲ ਨੂੰ ਨਹੀਂ ਮੈਂ ਲਾਇਆ।
ਹਾਏ ਹਾਏ, ਆ ਕੀ, ਆ ਕਿ ਤੇਰਾ ਫੋਨ ਆ? ਆ ਕੀ, ਆ ਕਿਹਦਾ ਫੋਨ ਈ ਆ? ਵੇਖ।
ਸਾਹਿਲ ਦਾ ਆਇਆ ਜੀ।
ਹੈਂ?
ਹੈਲੋ, ਹੈਲੋ, ਹਾਂ ਸਾਹਿਲ, ਸਾਹਿਲ, ਹੈਲੋ, ਮੇਰੇ ਨਾਲ ਗੱਲ ਕਰ ਪਹਿਲੇ। ਕੀ ਠੀਕ ਠਾਕ ਹੈ ਸਿਮਰਤ? ਅੱਛਾ, ਤੇ ਬੇਬੀ? ਲੈ, ਤੈਨੂੰ ਵਧਾਈਆਂ ਵੇ ਬਹੁਤ ਬਹੁਤ। ਸਿਮਰਤ ਠੀਕ ਠਾਕ ਹੈ ਨਾ? ਚੱਲ ਵਧੀਆ ਵਾ। ਤੇ ਆ ਕਦੋਂ ਕੁ ਆਉਣਾ ਘਰ?
ਘਰ ਤੱਕ ਆ ਛੁੱਟੀ, ਮੰਮੀ ਨਾਲ ਗੱਲ ਕਰਵਾ ਉਹਨੂੰ ਕਹਿ ਮੰਮੀ ਨਾਲ।
ਮੰਮੀ ਨਾਲ ਕਰਾਈ ਗੱਲ।
ਹਾਂ, ਪੁੱਛ ਆਪਾਂ ਹਸਪੀਟਲ ਆਈਏ, ਛੇਤੀ ਕਰ, ਚੱਲ ਚੱਲੀਏ, ਰੋਟੀ ਲੈ ਕੇ ਜਾਣਾ।
ਹੈਲੋ ਮੰਮੀ ਜੀ, ਵਧਾਈ ਹੋਵੇ ਤੁਹਾਨੂੰ ਬਹੁਤ ਬਹੁਤ।
ਵਧਾਈ ਹੋਵੇ। ਦਾਦੀ ਬਣ ਗਈ।
ਹਾਂ ਮੰਮੀ ਜੀ, ਚੰਗਾ ਆ ਤੁਸੀਂ ਮੈਨੂੰ ਵਧਾਈ ਦੇ ਤੇ ਮੈਂ ਕਹਿਣ ਹੀ ਲੱਗੀ ਵੀ ਮੈਨੂੰ ਤਾਂ ਵਧਾਈ ਦਿਓ ਤੁਸੀਂ। ਤੇ ਨਾ ਮੇਰੇ ਵੱਲੋਂ, ਹਾਂਜੀ ਮੰਮੀ, ਮੇਰੇ ਵੱਲੋਂ ਨਾ ਸਿਮਰਤ ਨੂੰ ਬਹੁਤ ਬਹੁਤ ਵਧਾਈ ਦਿਓ, ਚੰਗਾ, ਨਾਲੇ ਸਾਹਿਲ ਨੂੰ ਵੀ। ਤੇ
ਭੈਣ ਜੀ, ਆਪਾਂ ਨਾ ਰੋਟੀ ਲੈ ਕੇ ਲੱਗੇ ਆਣ ਤੇ ਹੈ ਨਾ, ਮੈਂ ਤੇ ਸ਼ਮੀ ਆਣ ਲੱਗੇ, ਆਪਾਂ ਬਸ ਤੁਰਨ ਲੱਗੇ ਆ।
ਨਹੀਂ ਨਹੀਂ, ਤੁਸੀਂ ਆਇਓ ਨਾ, ਘਰੇ ਰਹੋ, ਅਸੀਂ ਆ ਜਾਣਾ ਹੁਣੇ, ਛੁੱਟੀ ਮਿਲ ਗਈ, ਆਪਾਂ ਆ ਜਾਣਾ ਵਾ। ਘਰ ਰਹੋ ਤੁਸੀਂ।
ਛੁੱਟੀ ਮਿਲ ਗਈ ਭੈਣ ਜੀ?
ਹਾਂਜੀ ਹਾਂਜੀ, ਨਾਰਮਲ ਹੈ ਨਾ, ਤੇ ਛੁੱਟੀ ਦੇ ਦਿੱਤੀ ਉਹਨਾਂ ਨੇ। ਹਾਂ, ਅਸੀਂ ਘਰ ਆਂਦੇ, ਤੁਸੀਂ ਘਰ ਰਹੋ।
ਠੀਕ ਭੈਣ ਜੀ, ਭੈਣ ਜੀ, ਭੈਣ ਜੀ, ਭੈਣ ਜੀ।
ਚਲੋ ਕੋਈ ਨਹੀਂ ਭੂਆ ਜੀ, ਉਹਨਾਂ ਨੇ ਹੁਣੇ ਘਰ ਹੀ ਆ ਜਾਣਾ, ਫਿਰ ਕੀ ਆ, ਬੱਚਾ ਇੱਥੇ ਹੀ ਰਹਿਣਾ ਵਾ ਤੇ ਆਪਾਂ ਹੀ ਖਿਡਾਉਣਾ ਵਾ ਦੋਵਾਂ ਜਾਣਿਆਂ ਨੇ, ਕੋਈ ਗੱਲ ਹੀ ਨਹੀਂ ਆ। ਬਹਿ ਜਾਓ ਭੂਆ ਜੀ।
ਮੈਨੂੰ ਪਤਾ ਸ਼ਮੀ, ਤੂੰ ਕਿੰਨੀ ਖੁਸ਼ ਹੈ, ਤੇਰਾ ਚਿਹਰਾ ਪਛਾਣ ਪਾ ਰਹੀ ਹਾਂ, ਪਰ ਇਸ ਟਾਈਮ ਤੇਰਾ ਦੁੱਖ ਸਿਰਫ ਮੈਂ ਹੀ ਵੇਖ ਸਕਦੀ। ਮੈਨੂੰ ਪਤਾ ਕਿ ਤੂੰ ਇਸ ਟਾਈਮ ਕੀ ਮਹਿਸੂਸ ਕਰਨ ਡਈ ਹੈ। ਬੇਸ਼ੱਕ ਤੈਨੂੰ ਮੈਂ ਕੁੱਖੋਂ ਨਹੀਂ ਜਨਮ ਦਿੱਤਾ, ਪਰ ਇਹਨਾਂ ਹੱਥਾਂ ਨਾਲ ਪਾਲਿਆ ਤੇ ਆ ਨਾ ਤੈਨੂੰ। ਮੈਨੂੰ ਪਤਾ ਕਿ ਤੂੰ ਇਸ ਟਾਈਮ ਕੀ ਮਹਿਸੂਸ ਕਰਨ ਡਈ ਹੈ। ਕੋਈ ਗੱਲ ਨਹੀਂ ਪੁੱਤ, ਮਾਲਕ ਤੇਰੀ ਵੀ ਸੁਣੇਗਾ।
ਹੇ ਮਾਲਕਾ, ਮੈਨੂੰ ਪਤਾ ਹੈ ਭੂਆ ਜੀ ਤੇ ਵੀ ਜੋ ਬੀਤਣ ਡਈ ਆ ਨਾ, ਮੈਂ ਸਭ ਜਾਣਦੀ ਆ। ਮੈਨੂੰ ਤੇ ਦਿਲਾਸਾ ਦੇਣ ਡੇ ਆ, ਪਰ ਮੈਂ ਜਾਣਦੀ ਉਹਨਾਂ ਨੂੰ ਵੀ ਫੀਲ ਹੋਣ ਡਿਆ ਵਾ। ਇਹ ਨਾ ਸਾਡਾ ਦੋਵਾਂ ਜਾਣੀਆਂ ਦਾ ਪਰਛਾਵਾਂ ਹੀ ਨਹੀਂ ਪੈਣ ਦੇਣਾ ਚਾਹੁੰਦੇ ਸਿਮਰਤ ਤੇ। ਮੈਨੂੰ ਸਾਰੀ ਗੱਲ ਪਤਾ ਆ, ਮੈਂ ਸਭ ਕੁਝ ਸਮਝਦੀ ਹਾਂ। ਇੱਕ ਵਾਰ ਹੋਇਆ, ਦੋ ਵਾਰ ਹੋਇਆ, ਪਤਾ ਨਹੀਂ ਮੇਰੇ ਵੱਲ ਕਿੱਦਾਂ ਹੈ, ਕਿੰਨੀ ਵਾਰ ਇਦਾਂ ਕੀਤਾ ਮੰਮੀ ਜੀ ਹੋਣਾਂ ਨੇ ਸਾਰਿਆਂ ਨੇ। ਤਾਈ ਜੀ ਨੇ ਕਿਹਾ ਵੀ ਆ ਵੀ ਉਹਨੂੰ ਵੀ ਚਾਅ ਵਾ ਤੇ ਉਹਨੂੰ ਵੀ ਨਾਲ ਲੈ ਜਾਓ, ਪਰ ਨਾ। ਚਲੋ ਕੋਈ ਗੱਲ ਨਹੀਂ, ਜੋ ਕਿਸਮਤ 'ਚ ਲਿਖਿਆ, ਕਹਿੰਦੇ ਆ ਨਾ, ਉਹੀ ਮਿਲ ਕੇ ਰਹਿਣਾ। ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਮੇਰੀ ਭੈਣ ਦੀ ਝੋਲੀ ਤੁਸੀਂ ਖੁਸ਼ੀਆਂ ਨਾਲ ਭਰ ਦਿੱਤੀ, ਬਹੁਤ ਵਧੀਆ ਕੀਤਾ। ਉਹ ਵੀ ਮਾਂ ਬਣਨ ਦਾ ਸੁੱਖ ਪਾਊਗੀ ਹੁਣ, ਕਿੰਨਾ ਵਧੀਆ ਲੱਗੂਗਾ। ਆ ਨਿੱਕੀ ਜਿਹੀ ਨੰਨ੍ਹੀ ਜਿਹੀ ਜਾਨ ਸਾਡੇ ਘਰ ਆਊਗੀ, ਪਿਆਰੀ ਪਿਆਰੀ, ਅਸੀਂ ਉਹਨੂੰ ਖਿਡਾਵਾਂਗੇ, ਸਾਡੇ ਤੇ ਘਰ ਰੌਣਕ ਲੱਗ ਜਾਣੀ ਹੈ। ਚੱਲ ਬਾਬਾ ਜੀ, ਤੁਸੀਂ ਬਹੁਤ ਮਿਹਰਾਂ ਕੀਤੀਆਂ, ਬਹੁਤ ਮਿਹਰਾਂ ਕੀਤੀਆਂ ਬਾਬਾ ਜੀ ਤੁਸੀਂ। ਫੋਨ ਹੀ ਨਹੀਂ ਚੁੱਕਣ ਡੇ ਰਣਜੀਤ। ਹੱਦ ਆ, ਬੰਦਾ ਫੋਨ ਤੇ ਵੇਖ ਲੇ। ਮੰਨਿਆ ਸਾਇਲੈਂਟ ਤੇ ਲਾਇਆ ਹੁੰਦਾ ਵਾ ਤੇ ਬੰਦਾ ਫੋਨ ਤੇ ਚੁੱਕ ਲੇ। ਦੱਸ, ਮੈਨੂੰ ਇੰਨੀ ਐਕਸਾਈਟਮੈਂਟ ਹੋ ਗਈ, ਮੈਂ ਦਬਾ ਦਬ ਵੇਖਾਂ, ਪੁੱਛਾਂ ਘਰ ਕਦੋਂ ਆਉਣਾ ਵਾ। ਨਾ ਸਾਨੂੰ ਹਸਪੀਟਲ ਜਾਣ ਦੇਣ ਡੇ ਆ। ਕੁਛ ਨਹੀਂ ਹਾਲ ਹੈ ਬੰਦੇ ਦਾ, ਜਿੰਨਾ ਮਰਜ਼ੀ ਫੋਨ ਕਰ ਲਓ, ਇਹਨਾਂ ਨੇ ਫੋਨ ਹੀ ਨਹੀਂ ਚੁੱਕਣਾ ਹੁੰਦਾ।
ਸ਼ੰਮੀ, ਕੀਤਾ ਫੋਨ?
ਭੂਆ ਜੀ, ਫੋਨ ਹੀ ਨਹੀਂ ਚੁੱਕਦੇ ਪਏ।
ਪਰ ਤੇਰੀ ਸੱਸ ਤੇ ਕਹਿਣ ਡਈ ਸੀ ਆਪਾਂ ਘਰ ਲੱਗੇ ਤੁਰਨ, ਤੇ ਹੁਣ ਰੋਟੀ ਵੀ ਪਈ, ਕੁਝ ਖਾਣਾ ਹੋਣਾ, ਸਵੇਰ ਦੇ ਭੁੱਖੇ ਹੈਗੇ ਓ।
ਭੂਆ ਜੀ, ਕੁਝ ਦੱਸਣਗੇ ਤੇ ਹਸਪੀਟਲ ਰੋਟੀ ਲੈ ਕੇ ਮੈਂ ਜਾਊਂਗੀ। ਦੱਸੋ ਕਰਾਂ ਕੀ?
ਤੇ ਮੇਰੀ ਗੱਲ ਸੁਣ, ਤੇਰੇ ਭਰਾ ਭਰਜਾਈ ਪਹੁੰਚ ਗਏ ਨਾ ਉੱਥੇ ਭਲਾ? ਲੈ, ਆ ਗਏ ਓ।
ਲੈ, ਆਂਦੇ ਆ ਵੀ ਮਗਰ ਮਗਰ, ਛੇਤੀ ਛੇਤੀ ਤਿਆਰੀਆਂ ਕਰੋ।
ਭਾਬੀ, ਸਤਿ ਸ਼੍ਰੀ ਅਕਾਲ, ਵਧਾਈਆਂ ਹੋਣ ਬਹੁਤ ਬਹੁਤ।
ਵਧਾਈ ਹੋਵੇ ਹੈ।
ਡੱਬਾ ਡੁੱਬਾ ਮੰਗਾਇਆ ਵਾ?
ਮਾਮੀ ਬਣ ਗਈ।
ਵਧਾਈਆਂ ਦੇਣੀਆਂ ਬਹੁਤ।
ਵਧਾਈਆਂ ਬਹੁਤ
ਭਾਜੀ, ਤੁਹਾਨੂੰ ਵਧਾਈਆਂ ਨੇ।
ਆ ਤਾਈ।
ਕੁੜੀ ਕਿਹਦੇ ਵਰਗੀ ਆ?
ਮੈਨੂੰ ਤੇ ਸਾਹਿਲ ਵਰਗੀ ਥੋੜੀ ਥੋੜੀ ਲੱਗਣ ਡਈ ਸੀ।
ਹਾਂ, ਸਾਹਿਲ ਵਰਗੀ।
ਤੇ ਹਸਪੀਟਲ ਵੇਖ ਵੀ ਆਏ ਜੇ?
ਹੋਰ ਆਪਾਂ ਸਿੱਧੇ ਹਸਪੀਟਲ ਚੱਲ ਗਏ।
ਆਉਣ ਲੱਗੇ, ਘਰ ਹੀ ਆਉਣ ਲੱਗੇ ਆ।
ਮਗਰ ਹੀ ਆ ਸਾਡੇ, ਚਲੋ ਤਿਆਰੀ ਕਰੋ ਤੁਸੀਂ।
ਅੱਛਾ, ਅੱਛਾ, ਆਂਡੇ ਤੁਰ ਪਏ ਸੀ
ਹਾਂ, ਤੁਰ ਪਏ, ਤੁਰ ਪਏ ਆ।
ਪਲੇਟ 'ਚ ਰਸਗੁੱਲੇ, ਗੁਲਾਬ ਜਾਮੁਨ, ਜੋ ਵੀ ਬਰਫੀ ਬੁਰਫੀ ਮੰਗਾਈ ਹੈ, ਰੱਖੋ ਪਲੇਟ 'ਚ।
ਹਾਂਜੀ।
ਅਸੀਂ ਕਿਹਾ
ਮੰਗਵਾਇਆ ਤੇ ਨਹੀਂ ਕੁਝ ਆਪਾਂ?
ਕਿਉਂ?
ਨਾ।
ਭਾਜੀ, ਅਸੀਂ ਦੋਨੇ ਘਰ ਆ ਨਾ, ਹੁਣ ਉਹ ਆਪੇ ਲੈ ਆਉਂਦੇ ਨੇ ਡੱਬਾ, ਆਪਾਂ ਤੇ ਮੰਗਾਇਆ ਨਹੀਂ ਕੁਛ।
ਤੇ ਫਿਰ ਲਿਆਂਦਾ ਹੈਗਾ ਉਹਨਾਂ ਲਿਆ ਕੋਈ ਮਿੱਠਾ ਮੁੱਠਾ ਕਿ ਨਹੀਂ?
ਉਹਨਾਂ ਦੇ ਹੈਗਾ ਸੀ।
ਹੈਗਾ ਸੀ?
ਤਾਈ ਨੇ ਫੜਿਆ ਸੀ।
ਚੱਲ ਚੰਗਾ ਮਿੱਠਾ ਹੈਗਾ। ਮੇਰੀ ਗੱਲ ਸੁਣ, ਸਿਮਰਤ ਠੀਕ ਹੈਗੀ ਨਾ?
ਹਾਂ, ਸਭ ਠੀਕ।
ਸਭ ਠੀਕ ਠਾਕ ਆ। ਤੇ ਚਾਚੀ ਜੀ, ਤੁਸੀਂ ਨਹੀਂ ਗਏ?
ਭਾਬੀ, ਕਿਹਦੇ ਵਰਗੀ ਆ?
ਮੈਂ ਫਿਰ ਥੋੜਾ
ਤੇਰੇ ਵਰਗੀ ਆ।
ਅੱਛਾ, ਅੱਛਾ।
ਮੇਰੇ ਵਰਗੀ?
ਤਾਈ ਤੇ ਚਲ ਗਈ ਆ।
ਕਿ ਸਿਮਰਤ ਵਰਗੀ ਆ?
ਨਹੀਂ, ਤੇਰੇ ਵਰਗੀ ਆ। ਆਪਾਂ ਤੇ ਤੇਰੇ ਵਰਗੀ ਕਹਿਣਾ ਵਾ।
ਬੜੀ ਕਿਊਟ ਹੈਗੀ, ਸੋਹਣੀ ਜੀ।
ਚਲੋ ਚਲੋ, ਤੇਲ ਚਵੋ, ਤੇਲ।
ਤੇ ਚਾਚੀ ਜੀ, ਮੰਮਾ ਦਾ ਹਾਲ ਵੇਖ ਲਓ।
ਹਾਂ।
ਆਏ ਨਹੀਂ ਜੀ ਉੱਥੋਂ, ਬਾਰਿਸ਼ ਉੱਤੋਂ ਇੰਨੀ ਹੋਣ ਡਈ, ਮੈਨੂੰ ਲੱਗਦਾ ਫਸ ਗਏ ਆ।
ਤੇ ਤੁਸੀਂ ਫੋਨ ਕਰ ਦੇਣਾ ਸੀ ਨਾ ਉਹਨਾਂ ਨੂੰ।
ਕੀਤਾ ਵਾ ਫੋਨ।
ਨਹੀਂ, ਉੱਥੇ ਕਿਹੜੇ ਭੈਣੇ ਹੜ੍ਹ ਆ ਗਏ ਜਿਹੜੇ ਫਸ ਗਈ ਆ? ਫੋਨ ਚੁੱਕਿਆ ਕਿ ਨਹੀਂ ਚੁੱਕਿਆ ਉਹਨੇ?
ਉਹ ਦਰਅਸਲ ਪਤਾ ਕੀ ਗੱਲ, ਮੰਮੀ ਨੂੰ ਗੁੱਸਾ ਸੀ ਤੇ ਉਹ ਫੋਨ ਕੱਟੀ ਜਾਂਦੇ ਸਾਡਾ।
ਤੇ ਪਰ ਆਪਣੇ ਮਾਮੇ ਨੂੰ ਕਰ ਲੈਣਾ ਸੀ।
ਤੇ ਮੈਂ ਕਿਹਾ ਚੱਲ ਮਾਮੇ ਨੂੰ ਹੁਣ ਕਰ
ਹੁਣ ਕਰ ਦਿੰਦੇ, ਸਵੇਰ ਤੱਕ ਤੇ ਪਹੁੰਚਣਗੇ।
ਆਹੋ, ਪਰ ਤੁਸੀਂ ਵੀ ਤੇ ਭੱਜ ਨੱਸ ਚ ਪਏ ਜੇ ਜਦੋਂ ਪਤਾ ਲੱਗਿਆ।
ਮੈਂ ਸੁਣਿਆ ਤੇ ਹਸਪੀਟਲ ਪਹੁੰਚ ਗਈ ਸਿੱਧੀ। ਚਲੋ ਕਰੀਏ ਤਿਆਰੀ।
ਚਲੋ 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 ਚਲੋ।
ਚੱਲ ਖੀਰ ਪਾ ਲਾਂ ਸ਼ੀਸ਼ੇ 'ਚ।
ਹਾਂ, ਹਾਂ, ਚੱਲ ਚੱਲ।
ਪਾਓ। ਆ ਜਾ, ਲੈ ਫੜਾ ਮੈਨੂੰ ਬੋਤਲ।
ਹਾਂ, ਫੜੋ।
ਤੂੰ ਚੁੱਕ। ਲਿਆਓ, ਲਿਆਓ, ਆ ਜਾਓ, ਆ ਜਾਓ।